ਤੁਸੀਂ ਪੇਪਰਾਂ 'ਚ ਨਕਲਾਂ ਦੇ ਕਈ ਕਿੱਸੇ ਸੁਣੇ ਹੋਣਗੇ ਜਾਂ ਫਿਰ ਕੁਝ ਅਜਿਹਾ ਕਿ ਬੱਚੇ ਪੇਪਰਾਂ 'ਚ ਜਵਾਬ ਦੀ ਥਾਂ ਗਾਣਾ ਲਿਖ ਕੇ ਆਏ ਹੋਣ ਤੇ ਉਸ ਤੇ ਟੀਚਰਾਂ ਦਾ ਵੀ ਅਲੱਗ ਅੰਦਾਜ਼ 'ਚ ਜਵਾਬ ਆਇਆ ਹੋਵੇਗਾ। ਪਰ ਜੋ ਗੱਲ ਅਸੀਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਸਾਰੀਆਂ ਖਬਰਾਂ ਤੋਂ, ਸਾਰੀਆਂ ਗੱਲਾਂ ਤੋਂ ਹਟ ਕੇ ਹੈ ਤੇ ਹੈਰਾਨੀਜਨਕ ਹੈ। ਆਓ ਤੁਹਾਨੂੰ ਦੱਸਦੇ ਹਾਂ ਕੀ ਆ ਪੂਰਾ ਮਾਮਲਾ। ਮਾਮਲਾ ਬੀਰ ਬਹਾਦਰ ਸਿੰਘ ਪੂਰਵਾਂਚਲ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ ਹੈ। ਇੱਥੇ ਫਾਰਮੇਸੀ ਦੇ ਪਹਿਲੇ ਸਾਲ ਦੇ ਚਾਰ ਵਿਦਿਆਰਥੀਆਂ ਨੇ ਆਪਣੀਆਂ ਨੋਟਬੁੱਕਾਂ ਦੇ ਵਿੱਚ ਜੈ ਸ਼੍ਰੀ ਰਾਮ ਅਤੇ ਭਾਰਤੀ ਕ੍ਰਿਕਟਰਾਂ ਦੇ ਨਾਮ ਲਿਖ ਕੇ ਛਪੰਜਾ ਫੀਸਦੀ ਅੰਕ ਦੇ ਨਾਲ ਪਾਸ ਕੀਤਾ ਹੈ। ਇਸ ਦਾ ਖੁਲਾਸਾ ਇੱਕ ਆਰਟੀਆਈ 'ਚ ਹੋਇਆ। ਜੇਕਰ ਤਸਵੀਰਾਂ ਤੇ ਨਜ਼ਰ ਮਾਰੀ ਜਾਵੇ ਤਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਵਿਦਿਆਰਥੀਆਂ ਨੇ ਆਪਣੀ ਸੀਟ ਤੇ ਜੈ ਸ਼੍ਰੀ ਰਾਮ ਪਾਸ ਹੋ ਜਾਵੇ ਲਿਖਿਆ ਹੈ। ਇੰਨਾ ਹੀ ਨਹੀਂ, ਦੂਜੀ ਸੀਟ ਤੇ ਤਾਂ ਹੱਦ ਹੀ ਕਰਤੀ, ਕ੍ਰਿਕਟਰਾਂ ਦੇ ਨਾਮ ਵੀ ਲਿਖੇ ਹੋਏ ਨੇ ਅਤੇ ਅਧਿਆਪਕਾਂ ਵੱਲੋਂ ਵੀ ਜਵਾਬ ਨੂੰ ਠਿੱਕਾ ਮਾਰਿਆ ਗਿਆ, ਜਾਣੀ ਕਿ ਸਹੀ ਕੀਤਾ ਗਿਆ। ਤੁਸੀਂ ਇਹ ਵੇਖੋ, ਸਟੂਡੈਂਟਾਂ ਨੇ ਤਾਂ ਕਰਤਾ ਜੋ ਕਰਨਾ ਸੀ, ਉਸ ਤੋਂ ਬਾਅਦ ਟੀਚਰਾਂ ਨੇ ਵੀ ਉਸ ਨੂੰ ਪਚੱਤਰ ਤੋਂ ਪੂਰੇ ਬਿਆਲੀ ਨੰਬਰਾਂ ਦੇ ਵਿੱਚ ਪਾਸ ਕਰ ਦਿੱਤਾ। ਅਜਿਹਾ ਕੁਝ ਹੋਰ ਰੋਲ ਨੰਬਰਾਂ ਦੇ ਨਾਲ ਵੀ ਹੋਇਆ ਹੈ। ਜਿਸ ਤੋਂ ਬਾਅਦ ਦਿਵਿਆਂਸ਼ ਨੇ ਰਾਜ ਭਵਨ ਨੂੰ ਪੱਤਰ ਭੇਜ ਕੇ ਦੋਸ਼ ਲਗਾਇਆ ਸੀ ਕਿ ਇੱਕ ਪ੍ਰੋਫੈਸਰ ਨੇ ਪੈਸੇ ਲੈ ਕੇ ਵਿਦਿਆਰਥੀਆਂ ਨੂੰ ਪਾਸ ਕੀਤਾ। ਜਿਸ ਤੋਂ ਬਾਅਦ ਰਾਜ ਭਵਨ ਨੇ ਮਾਮਲੇ ਦਾ ਨੋਟਿਸ ਲਿਆ ਤੇ ਇੱਕੀ ਦਸੰਬਰ ਦੋ ਹਜ਼ਾਰ ਤੇਈ ਨੂੰ ਜਾਂਚ ਅਤੇ ਕਾਰਵਾਈ ਦੇ ਹੁਕਮ ਦਿੱਤੇ। ਤੁਹਾਨੂੰ ਦੱਸ ਦਈਏ ਕਿ ਆਰਟੀਆਈ ਪਾਉਣ ਵਾਲਾ ਸ਼ਖਸ ਵੀ ਯੂਨੀਵਰਸਿਟੀ ਦਾ ਸਾਬਕਾ ਵਿਦਿਆਰਥੀ ਦਿਵਿਆਂਸ਼ੂ ਸਿੰਘ ਹੈ। ਦਿਵਿਆਂਸ਼ੂ ਸਿੰਘ ਨੇ ਤਿੰਨ ਅਗਸਤ ਦੋ ਹਜ਼ਾਰ ਤੇਈ ਨੂੰ ਡੀ ਫਾਰਮਾ ਦੇ ਪਹਿਲੇ ਸਾਲ ਦੇ ਅਠਾਰਾਂ ਵਿਦਿਆਰਥੀਆਂ ਦੇ ਰੋਲ ਨੰਬਰ ਮੁਹੱਈਆ ਕਰਵਾਏ ਸਨ। ਉਹਨਾਂ ਦੀਆਂ ਕਾਪੀਆਂ ਪ੍ਰਾਪਤ ਕਰਕੇ ਮੁੜ ਮੁਲੱਕਣ ਦੀ ਮੰਗ ਕੀਤੀ ਸੀ। ਦਿਵਿਆਂਸ਼ ਨੇ ਦੋਸ਼ ਲਗਾਇਆ ਸੀ ਕਿ ਇੱਕ ਪ੍ਰੋਫੈਸਰ ਨੇ ਪੈਸੇ ਲੈ ਕੇ ਵਿਦਿਆਰਥੀਆਂ ਨੂੰ ਪਾਸ ਕੀਤਾ, ਜਿਸ ਤੋਂ ਬਾਅਦ ਰਾਜ ਭਵਨ ਨੇ ਮਾਮਲੇ ਦਾ ਨੋਟਿਸ ਲਿਆ ਤੇ ਇੱਕੀ ਦਸੰਬਰ ਦੋ ਹਜ਼ਾਰ ਤੇਈ ਨੂੰ ਜਾਂਚ ਅਤੇ ਕਾਰਵਾਈ ਦੇ ਹੁਕਮ ਦਿੱਤੇ ਸਨ। ਤਾਂ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ 'ਚ ਹੜਕੰਪ ਮਚ ਗਿਆ। ਹੁਣ ਪ੍ਰੀਖਿਆ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਦੋ ਅਧਿਆਪਕ ਡਾਕਟਰ ਆਸ਼ੂਤੋਸ਼ ਗੁਪਤਾ, ਡਾਕਟਰ ਵਿਨੈ ਵਰਮਾ ਨੂੰ ਦੋਸ਼ੀ ਕਰਾਰ ਦਿੱਤਾ। ਉਹਨਾਂ ਨੂੰ ਡਿਊਟੀ ਤੋਂ ਹਟਾਉਣ ਲਈ ਰਾਜ ਭਵਨ ਨੂੰ ਸ਼ਿਕਾਇਤ ਭੇਜੀ ਗਈ ਹੈ। ਹੁਣ ਸਾਨੂੰ ਇਜਾਜ਼ਤ ਦਿਓ ਤੇ ਦੱਸਿਓ ਕਿ ਤੁਹਾਨੂੰ ਇਸ ਦੇ ਵਿੱਚ ਕੀ ਲੱਗਦਾ ਹੈ ਕਿ ਅਜਿਹਾ ਕਰਨ ਦੇ ਨਾਲ ਕੀ ਹੋ ਜਾਵੇਗਾ। ਤੇ ਦੂਸਰੇ ਪਾਸੇ ਇੱਕ ਵੱਡੀ ਗਲਤੀ ਉਹਨਾਂ ਟੀਚਰਾਂ ਦੀ ਆਉਂਦੀ ਹੈ ਜਿਨ੍ਹਾਂ ਦੇ ਵੱਲੋਂ ਪੇਪਰ ਚੈੱਕ ਕੀਤੇ ਜਾਂਦੇ ਨੇ ਤੇ ਸਿੱਧੇ ਹੀ ਉਹਨਾਂ ਦੇ ਉੱਤੇ ਠਿੱਕਾਂ ਲਗਾ ਦਿੱਤੀਆਂ ਜਾਂਦੀਆਂ ਨੇ ਤੇ ਇਹਨਾਂ ਨੌਜਵਾਨਾਂ ਨੂੰ ਪਾਸ ਕਰ ਦਿੱਤਾ ਜਾਂਦਾ ਹੈ। ਅਜਿਹੀਆਂ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।